ਮੇਰੇ ਵਿਰੋਧੀ ਪਾਰਟੀਆਂ ਦੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੀਵਨ ਗੁਪਤਾ ਦਾ ਦੌੜ ਚ ਨਹੀਂ ਹੈ ਉਹ ਅੱਜ ਉਹਨਾਂ ਦੇ ਬੁੱਲਾਂ ਤੇ ਸਿਕੜਿਆ ਹੀ ਹੋਈ ਹੈ ਸਭ ਤੋਂ ਜ਼ਿਆਦਾ ਉਹਨਾਂ ਨੂੰ ਭਾਜਪਾ ਤੋਂ ਡਰ ਲੱਗ ਰਿਹਾ ਹੁਣ ਇਹ ਸਾਰਾ ਲੋਕਾਂ ਦਾ ਪਿਆਰ ਦੇ ਸਤਕਾ ਜਿੰਨਾ ਮੈਨੂੰ ਪਿਆਰ ਲੋਕਾਂ ਨੇ ਇਸ 14 ਦਿਨ ਦੀ ਕੈਂਪੇਨ ਚ ਦਿੱਤਾ ਮੇਰੇ ਆਪਣੇ ਵੀ ਮੇਰੀ ਸੋਚ ਤੋਂ ਵੀ ਪਰੇ ਆ ਕੀ ਲੱਗਦਾ ਹੈ ਬੀਜੇਪੀ ਇਸ ਵਾਰ ਕਿੰਨੇ ਵੋਟਾਂ ਨਾਲ ਜਿੱਤੇਗੀ ਦੇਖੋ ਵੋਟਾਂ ਦਾ ਦੇਖੋ ਇਹ ਤਾਂ ਮੈਂ ਕੋਈ ਨਾ ਤਾਂ ਜੋਸ਼ੀਆਂ ਤੇ ਨਾ ਮੈਂ ਇਸ ਵਾਰ ਇਹ ਕਹਿ ਸਕਦਾ ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ 2027 ਦੀ ਤਿਆਰੀ ਵਾਸਤੇ ਬੀਜੇਪੀ ਇਤਿਹਾਸ ਵਿੱਚ ਜਾਂਦਾ ਹੈ ਇਹ ਮੈਂ ਕਹਿ ਸਕਦਾ ਬਿਲਕੁਲ ਕਿ ਕਿੱਥੇ ਕਿੱਥੇ ਦੇਦੇ ਲਗਾਤਾਰ ਜਿਹੜਾ ਰਾਸ਼ਨ ਹੈ ਉਹ ਵੀ ਪਕੜਿਆ ਜਾ ਰਿਹਾ ਜੀ ਦੇਖੋ ਮੈਂ ਮੈਂ ਇੱਕ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਕਰਨੀ ਚਾਹੁੰਦਾ ਤੁਸੀਂ ਵੀ ਪੰਜਾਬੀਆਂ ਸਾਰੇ ਮੈਂ ਵੀ ਪੰਜਾਬੀ ਹਾਂ ਇਹ ਜਿਹੜੇ ਰਾਸ਼ਨ ਵੰਡ ਕੇ ਸ਼ਰਾਬ ਵੰਡ ਕੇ ਪੈਸਾ ਵੰਡ ਕੇ ਵੋਟਾਂ ਖਰੀਦਦੇ ਹਨਾ ਜੋ ਹੋ ਗਿਆ ਹੋ ਗਿਆ ਮੈਂ ਜਨਤਾ ਲੁਧਿਆਣਾ ਪੱਛਮੀ ਦੇ ਹਲਕੇ ਦੀ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਸੱਚ ਨਾਲ ਖੜ ਜਿਓ ਬਸ ਤੁਸੀਂ ਝੂਠੇ ਨੂੰ ਹਰਾਓ ਜੇ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਸੱਚੀ ਹੈ ਜੇ ਤੁਹਾਨੂੰ ਲੱਗਦਾ ਕਿ ਮੋਦੀ ਜੀ ਦੀ ਸੋਚ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀ ਹੈ ਜੇ ਤੁਹਾਨੂੰ ਲੱਗਦਾ ਕਿ ਜੀਵਨ ਗੁਪਤਾ ਤੁਹਾਡਾ ਪ੍ਰਤੀਨਿਧੀ ਕਰ ਸਕਦਾ ਇੱਕ ਪੰਜਾਬ ਦੀ ਸਹੀ ਸੋਚ ਤੇ ਪਹਿਰਾ ਦੇ ਸਕਦਾ ਜੇ ਮੇਰੇ ਤੇ ਭਰੋਸਾ ਹੈ ਮੇਰੇ ਮੇਰੇ ਅਚਰਣ ਤੇ ਭਰੋਸਾ ਤੇ ਕਿਰਪਾ ਕਰਕੇ ਕਮਲ ਦੇ ਫੁੱਲ ਨੂੰ ਵੋਟ ਪਾਓ ਔਰ ਤਾਂ ਜੋ ਪੰਜਾਬ ਦਾ ਅਗਲਾ ਜਿਹੜਾ 2027 ਦੇ ਵਿੱਚ ਚੋਣਾਂ ਹੋਣੀਆਂ ਉਸ ਦੇ ਸੁਨਹਿਰੇ ਭਵਿੱਖ ਦੀ ਨੀਂਹ ਪੱਥਰ ਰੱਖੀ ਜਾਵੇ ਤੇ ਤੁਸੀਂ ਵੋਟਰ ਵੀ ਪੰਜ ਜਾ ਰਹੇ ਤੇ ਵੋਟਰਾਂ ਨੂੰ ਵੀ ਮਿਲਿਆ ਦੇਖੋ ਵੋਟਰਸ ਨੂੰ ਮੇਰੀ ਇਹ ਹੀ ਅਪੀਲ ਹੈ ਕਿ ਨਾ ਸ਼ਰਾਬ ਨੂੰ ਨਾ ਨੋਟ ਨੂੰ ਪੰਜਾਬ ਦੀ ਕਿਸਮਤ ਬਦਲੇਗੀ ਅਸੀਂ ਅੱਛੀ ਸੋਚੋ ਜੇ ਅੱਛੀ ਸੋਚ ਰੱਖਾਂਗੇ ਤੇ ਪੰਜਾਬ ਦੀ ਕਿਸਮਤ ਬਦਲਣੀ ਹੈ ਨਾ ਸ਼ਰਾਬ ਵਾਲਿਆਂ ਨੂੰ ਨਾ ਨੋਟਾਂ ਵਾਲਿਆਂ ਨੂੰ ਵੋਟਾਂ ਨਾ ਪਾਈਓ ਵੋਟਾਂ ਪਾਈਓ ਸੱਚੀ ਸੋਚ ਵਾਲੇ ਬੰਦੇ ਨੂੰ ਬਸ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਸਰਵਜਨ ਨਿਊਜ਼ YouTube Facebook Instagram اور WhatsApp چینل پر